ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਅੱਜ ਬਹੁਤ ਵੱਡਾ ਹਾਦਸਾ ਹੋ ਗਿਆ ਮੋਗਾ ਰੋਡ ਕੋਟ ਈਸੇ ਖਾਂ ਡੀਏਵੀ ਸਕੂਲ ਦੇ ਨਾਲ ਧਰਮ ਕੰਡੇ ਤੇ। ਦੁੱਧ ਵਾਲੀ ਗੱਡੀ ਲੋਡ ਕਰਾ ਕੇ, ਕੰਡਾ ਕਰਾ ਕੇ ਬੈਕ ਕਰਦਾ ਪਿਆ ਸੀਗਾ ਜੀ। ਪਿੱਛੇ ਮੋਟਰਸਾਈਕਲ ਵਾਲਾ ਖੜਾ ਸੀ, ਉਹ ਵਿਚਾਰਾ ਕੰਮ ਤੇ ਚੱਲਿਆ ਸੀਗਾ ਤੇ ਪਿੱਛੇ ਜੋ ਬੱਜਰੀ ਦਾ ਭਰਿਆ ਟਰੱਕ ਆਉਂਦਾ ਪਿਆ ਸੀ, ਉਹ ਭਾਵੇਂ ਵੀਹ ਦੀ ਸਪੀਡ ਤੇ ਤੀਹ ਦੀ ਤੇ ਤੁਹਾਨੂੰ ਪਤਾ ਬ੍ਰੇਕ ਲੱਗਦੀ ਲੱਗਦੀ ਵਜਨ ਵਾਲੀ ਚੀਜ਼ ਆ, ਬਹੁਤ ਔਖੀ ਰੁਕਦੀ ਆ, ਤੇ ਉਹ ਬੰਦੇ ਦੀ ਮੋਟਰਸਾਈਕਲ ਵਾਲੇ ਦੀ ਥਾਂ ਤੇ ਡੈਥ ਹੋ ਗਈ। ਅੱਜ ਜਿਨ੍ਹਾਂ ਬੱਚਿਆਂ ਦਾ ਪਿਓ ਦੁਨੀਆ ਤੋਂ ਚਲਾ ਗਿਆ, ਉਹ ਕੌਣ ਭਰੂਗਾ ਜੀ? ਠੀਕ ਆ, ਧੁੰਦ ਆ, ਪਰ ਦੇਖੋ ਕੰਡਾ ਕਿੱਡੀ ਗਲਤ ਜਗ੍ਹਾ ਤੇ, ਨਾਲ ਡੀਏਵੀ ਸਕੂਲ ਆ, ਉਹਨਾਂ ਦੀਆਂ ਵੈਨਾਂ ਆਉਂਦੀਆਂ, ਕੋਈ ਧਿਆਨ ਨਹੀਂ ਦਿੰਦਾ ਪਿਆ। ਕੰਡੇ ਨੂੰ ਪਾਸ ਕਰਨ ਵਾਲਾ ਪਤਾ ਨਹੀਂ ਪ੍ਰਸ਼ਾਸਨ ਕਿੱਥੇ ਆ। ਕੰਡੇ ਇਦਾਂ ਹੁੰਦੇ ਆ, ਤੁਸੀਂ ਦੱਸੋ? ਨਾਲ ਰੋਡ ਆ, ਟਰਾਲੇ ਬਹੁਤ। ਇਹ ਤਾਂ ਇਹ ਚਾਂਸ ਤਾਂ ਬਹੁਤ ਪਹਿਲਾਂ ਰੁਕੇ ਆ ਜੀ, ਪਰਮਾਤਮਾ ਦੀ ਕਿਰਪਾ ਨਾਲ ਬਹੁਤ ਚਾਂਸ ਹੋ ਜਾਣੇ ਸੀ ਪਹਿਲੇ ਐਕਸੀਡੈਂਟ। ਮੰਡੀ ਵੇਲੇ ਪੂਰੀ ਲਾਈਨ ਲੱਗੀ ਹੁੰਦੀ ਹੈ ਜੀ ਇੱਥੇ, ਨਾਲ ਸਕੂਲ ਆ, ਵੈਨਾਂ ਆਉਂਦੀਆਂ। ਇਹ ਤਾਂ ਸ਼ੁਕਰ ਕਰੋ ਵੀ ਅੱਜ ਛੁੱਟੀ ਸੀ ਬਾਈ ਜੀ, ਤੇ ਜੇ ਜਿਵੇਂ ਕੋਈ ਵੈਨ ਪਿੱਛੇ ਖੜੀ ਹੁੰਦੀ, ਜਿਵੇਂ ਟਰੱਕ ਟਰਾਲਾ ਉਹ ਬੈਕ ਕਰਦਾ ਪਿਆ ਸੀ, ਤੇ ਤੁਸੀਂ ਦੱਸੋ ਪਿੱਛੇ ਕੈਂਟਰ ਵੱਜਦਾ, ਅੱਜ ਕਿੰਨੇ ਬੱਚਿਆਂ ਦਾ ਨੁਕਸਾਨ ਹੋ ਜਾਣਾ ਸੀ, ਕੀ ਕੁਛ ਭਾਣਾ ਵਾਪਰ ਜਾਣਾ ਸੀ। ਇਹ ਮਹਿਸੂਸ ਕਰਕੇ ਜਾਂ ਤੁਸੀਂ ਸੋਚ ਕੇ ਦੇਖੋ ਭਾਜੀ, ਕਿੰਨੇ ਘਰਾਂ ਦੇ ਅੱਜ ਚਿਰਾਗ ਬੁੱਝ ਜਾਣੇ ਸੀ, ਉਹਦਾ ਕੌਣ ਜ਼ਿੰਮੇਵਾਰ ਸੀ? ਦੇਖੋ, ਅਸੀਂ ਰੁਜ਼ਗਾਰ ਤੇ ਨਹੀਂ ਕਿਸੇ ਦੇ ਬੋਲਦੇ ਬਾਈ ਜੀ, ਕੰਡਾ ਬਹੁਤ ਗਲਤ ਆ, ਕੋਈ ਸਾਡੇ ਕੋਈ ਨਹੀਂ ਬੋਲਦਾ ਪਿਆ ਬਾਈ ਜੀ ਇਸ ਚੀਜ਼ ਤੇ, ਪਰ ਦੇਖੋ ਜਿਹੜੀ ਸੱਚ ਆ ਉਹ ਸੱਚ ਆ। ਅੱਜ ਮਤਲਬ ਅੱਛਾ, ਜਿਹੜਾ ਟਰੱਕ ਵਾਲਾ ਉਹਦੀਆਂ ਲੱਤਾਂ ਟੁੱਟ ਗਈਆਂ, ਪਿੱਛੇ ਗੱਡੀ ਵੱਜੀ ਉਹਦੀ, ਉਹਨਾਂ ਦਾ ਨੁਕਸਾਨ ਹੋ ਗਿਆ, ਕੌਣ ਭਰੂਗਾ ਭਾਜੀ ਦੱਸੋ ਤੁਸੀਂ? ਇਹ ਕੰਡਾ ਬਾਈ ਜੀ ਬਾਹਰ ਹੋਣਾ ਚਾਹੀਦਾ ਸ਼ਹਿਰ ਤੋਂ, ਜਾਂ ਇਹਨਾਂ ਨੂੰ ਆਪਦੀ ਥਾਂ ਤਬਦੀਲ ਕਰਨੀ ਚਾਹੀਦੀ ਆ। ਨਾਲ ਸਕੂਲ ਆ, ਵੈਨਾਂ ਆਉਂਦੀਆਂ, ਬੱਚੇ ਆਉਂਦੇ ਆ, ਕੋਈ ਛੱਡਣ ਜਾਂਦਾ ਬੱਚੇ, ਦੇਖੋ ਕਿੰਨੇ ਹਾਦਸੇ ਹੋ ਸਕਦੇ ਨੇ। ਕੰਡੇ ਵਾਲਿਆਂ ਨੂੰ ਕੋਈ ਟੈਨਸ਼ਨ ਨਹੀਂ ਬਾਈ ਜੀ, ਕਿਸੇ ਨੂੰ ਵੀ ਕੋਈ ਟੈਨਸ਼ਨ ਨਹੀਂ, ਪ੍ਰਸ਼ਾਸਨ ਨੂੰ ਵੀ ਕੋਈ ਕੋਈ ਟੈਨਸ਼ਨ ਨਹੀਂ ਵੀ ਕੰਡਾ ਦੇਖਿਆ ਰੋਜ਼ ਪ੍ਰਸ਼ਾਸਨ ਇੱਥੋਂ ਲੰਘਦਾ ਹੈਗਾ ਵੀ ਕੰਡਾ ਕਿੱਡਾ ਗਲਤ ਆ, ਕਿੰਨੇ ਟਰਾਲੇ ਉੱਥੇ ਆਉਂਦੇ ਆ, ਬੈਕ ਹੁੰਦੇ ਆ। ਇਹ ਕੋਈ ਜਗ੍ਹਾ ਹੈਗੀ ਹੈ ਜੀ ਤੁਸੀਂ ਦੱਸੋ ਕੰਡੇ ਵਾਲੀ? ਪਰ ਬਾਈ ਜੀ ਦੇਖੋ, ਬੋਲੋ, ਸੱਚ ਬੋਲਣਾ ਚਾਹੀਦਾ। ਇਹਦੀ ਥਾਂ ਤੇ ਆਪਣਾ ਬੱਚਾ ਵੀ ਹੋ ਸਕਦਾ ਸੀ, ਆਪਣਾ ਪਿਓ ਹੋ ਸਕਦਾ ਸੀ, ਆਪਣਾ ਭਰਾ ਹੋ ਸਕਦਾ ਸੀ। ਤੁਹਾਨੂੰ ਵੀ ਪਤਾ ਇਹ ਚੀਜ਼ ਦਾ ਭਾਜੀ। ਪਰ ਕੰਡਾ ਬਾਈ ਜੀ, ਇਹ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਕਮੈਂਟਾਂ ਦੇ ਵਿੱਚ ਦੱਸੋ ਗ- ਗੱਲ ਗਲਤ ਆ ਕਿ ਸਹੀ ਆ। ਤੁਹਾਨੂੰ ਸਭ ਨੂੰ ਪਤਾ ਬਾਈ ਜੀ, ਜੋ ਸੱਚ ਆ ਉਹ ਸੱਚ ਹੀ ਰਹਿਣਾ ਭਾਜੀ। ਧੰਨਵਾਦ ਜੀ, ਮਿਹਰਬਾਨੀ।